ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਆ ਮਾਰਨਿੰਗ ਦਾ, ਤੇ ਭਾਂਡੇ ਉਧਰ ਪਏ ਨੇ ਟੋਕਰੇ 'ਚ ਮਾਂਜ, ਮੇਰੇ ਵਾਲ ਉੱਡ ਗਏ। ਅੱਜ ਬੱਚੇ ਦੋ ਸਕੂਲ ਗਏ ਨਹੀਂ, ਇੱਕ ਗਿਆ, ਕੱਲੀ ਪ੍ਰਭਲੀਨ ਗਈ ਹੈ। ਸੁਖਮਨ ਤੇ ਗੁਰਮਨ ਘਰੇ ਨੇ। ਪ੍ਰਭਲੀਨ ਨੂੰ ਮੱਚਦੀ ਮਸਾਂ ਨੂੰ ਤੋਰਿਆ। ਉਹਨੂੰ ਆਏ ਤੀ ਵੀ ਜੇ ਇਹਨਾਂ ਨੇ ਛੁੱਟੀ ਮਾਰੀ ਹੈ, ਮੈਂ ਵੀ ਮਾਰਾਂ। ਇਹਨਾਂ ਦਾ ਨਾ ਕੰਮ ਬਾਹਲਾ ਰਹਿੰਦਾ ਸੀਗਾ, ਇਕੱਠਾ ਬਾਹਲਾ ਹੋਇਆ ਪਿਆ ਸੀ, ਤਾਂ ਰਹਿ ਗਏ। ਉਹ ਬੰਦਾ ਸਾਡਾ ਮਸਾਂ ਤੋਰਿਆ ਸਕੂਲ, ਉਹ ਤਾਂ ਆਜੂ 2:30 ਵਜੇ। ਹਾਂ, ਰੱਬ ਗੱਜਦਾ ਸੁਣਦਾ ਹੋਊ ਕਿ ਬਰੀਕ ਬਰੀਕ ਕੋਈ ਕੋਈ ਕਣੀ ਡਿੱਗਦੀ ਆ। ਕਹਿੰਦੇ ਹੁੰਦੇ ਨੇ ਗੱਜਦਾ ਬੱਦਲ ਵਰਦਾ ਨਹੀਂ ਹੁੰਦਾ। ਉਹ ਗੱਲ ਉਹੀ ਗੱਲ ਆ ਹਨਾ, ਕਹਿੰਦੇ ਹੁੰਦੇ ਨੇ ਬੋਲਿਆਂ ਨੇ ਬੋਲ ਵਿਗਾੜੇ, ਮਿੰਨਿਆਂ ਨੇ ਪਿੰਡ ਉਜਾੜੇ ਹਨਾ। ਜਿਹੜਾ ਰੱਬ ਗੱਜਦਾ ਹੁੰਦਾ ਉਹ ਵਰਦਾ ਨਹੀਂ ਹੁੰਦਾ, ਤੇ ਜਿਹੜਾ ਬੋਲਣ ਵਾਲਾ ਬੰਦਾ ਹੁੰਦਾ ਉਹਦਾ ਵੀ ਫਰਕ ਹੁੰਦਾ। ਠੀਕ ਆ, ਉਹ ਇਹੋ ਜਿਹਾ ਹੋ ਜਾਂਦਾ, ਕਹਿੰਦੇ ਹੁੰਦੇ ਨੇ ਮੀਨਾਂ ਵਿੱਚੋਂ ਲਾ ਲਾ ਕੇ ਉਹ
ਤੈਨੂੰ ਲੱਗਦਾ ਵੀ ਇੱਧਰ ਦੇਖੋ ਇਹਨੂੰ, ਆਹ ਦੇਖ,
ਚੁਗਲੀਆਂ, ਉਹ ਫਿਰ
ਆਹ ਦੇ ਪ੍ਰੋਬਲਮ
ਘਰ ਦਾ ਹਨਾ ਉਹ ਕਰ ਦਿੰਦਾ, ਘਰ ਪਾੜ ਦਿੰਦਾ।
ਆ ਦੇਖੀ, ਆ ਦੇਖੀ ਮਾਂ, ਆ ਦੇਖੀ ਮਾਂ।
ਡੈਡੀ, ਠੰਡੀ ਹੋ ਗਈ ਜਮੀ ਚਾਹ।
ਖੜਿਓ। ਸਮਾਨ ਤੋਂ ਉੱਠ ਖੜੀ, ਸੁਖਮਨ ਚਾਹ ਪਿਆਉਂਦੀ ਐ।
ਮਾਂ ਤਾਂ ਚਾਹ ਪੀ ਰਹੀ ਹੈ।
ਬੱਦਲ ਗੱਜਦਾ ਵਰਦਾ ਨਹੀਂ, ਕੋਈ ਕੋਈ ਪੂਰਾ ਹੁਣ ਟਲ ਗਿਆ।
ਮਾਂ ਤਾਂ ਰਾਤ ਨੂੰ ਭੱਜੀ ਸੀ ਮੇਰੇ ਲਵੋਂ, ਤੈਨੂੰ ਕਹਿੰਦੀ ਵੀ ਨਾ ਪੈ ਜਾ।
ਮੀਂਹ ਤਾਂ ਬਹੁਤ ਆਇਆ ਸੀਗਾ,
ਨਾ ਤੈਨੂੰ ਕਹਿੰਦੀ ਉਰੀ ਪੈ ਜਾ ਭਾਈ।
ਟਲ ਗਿਆ ਰੱਬ। ਤੇ ਕੱਲ ਪਰਸੋਂ 2 ਦਿਨ ਗਰਮੀ ਬਹੁਤ ਸੀਗੀ। ਇੱਧਰ ਆਪਣੇ ਝਾੜੂ ਝੂੜੂ ਹੋ ਗਿਆ ਸਾਰਾ। ਕੱਪੜੇ ਮੈਂ ਨਾ ਰਾਤ ਪੈਣ ਲੱਗੀ ਨੇ ਬਹੁਤ ਸਾਰੇ ਧੋ ਤੇ, ਥੋੜੇ ਜਿਹੇ ਨੇ ਉਹ ਮਸ਼ੀਨ 'ਚ ਪਾਏ ਪਏ ਨੇ। ਉਦੋਂ ਬਾਅਦ ਜਿਹੜੇ ਨਹਾਉਣਗੇ ਫੇਰ ਧੋਵਾਂਗੇ, ਉਹ ਮਸ਼ੀਨ ਵਾਲਿਆਂ ਦਾ ਮੈਂ ਪਾਣੀ ਕੱਢ ਕੇ ਪਾ ਦੂੰਗੀ। ਗੱਜੀ ਜਾਂਦਾ। ਉਹੀ ਗੱਲ ਆ ਹਨਾ, ਕਹਿੰਦੇ ਜਿਹੜਾ ਮੀਨਾ ਬੰਦਾ ਹੁੰਦਾ ਹੈ ਉਹ ਚੁਗਲੀ ਲਾ ਕੇ ਘਰ ਪਾੜਦਾ ਨਾ, ਜਿਹੜਾ ਬੋਲਦਾ ਹੁੰਦਾ ਹਨਾ, ਬੋਲ ਬੋਲ ਕੇ ਉਹੋ ਜਿਹਾ ਹੋ ਜਾਂਦਾ, ਉਹ ਬੋਲ ਵਿਗਾੜ ਹੁੰਦਾ। ਤੇ ਹਜੇ ਨਵਾਉਣੀਆਂ ਨੇ ਵਿਚਾਰੀਆਂ। ਕੇਰਾਂ ਗੋਹਾ ਸਿੱਟਤਾ ਜੀ, ਦੁਬਾਰੇ ਫੇਰ ਹੋਇਆ ਪਿਆ, ਫੇਰ ਸਫਾਈ ਕਰਾਂਗੇ। ਆਹ ਪੱਖਾ ਕੂਲਰ ਚੱਲਦਾ, ਹੁਣ ਮੈਂ ਕੂਲਰ ਕਰ ਦਾਂਗੇ ਬੰਦ, ਹਵਾ ਬਹੁਤ ਚੱਲ ਪਈ, ਠੰਡ ਹੋ ਗਈ ਆ। ਤੇ ਕਿਉਂ ਯੂਨਿਟਾਂ ਕੱਢੀਆਂ ਨੇ, ਜਦੋਂ ਆਪਾਂ ਨੂੰ ਸਰਦਾ ਹੈ ਨਾ ਉਦੋਂ ਆਪਾਂ ਸਾਰ ਲਓ। ਹੁਣ ਠੰਡ ਹੋ ਗਈ, ਨਵਾ ਨਵਾ ਮੈਂ ਬਾਹਰਲੇ ਸ਼ੈੱਡ 'ਚ ਬੰਨ੍ਹਦੀ ਹਾਂ ਮੱਝਾਂ। ਤੇ ਆਹ ਦੋ ਤਾਂ ਮੈਂ ਕਟਰੂ ਜਿਹੇ ਕੱਢਤੇ ਸੀਗੇ, ਮੈਂ ਕਿਹਾ ਬਾਹਰਲੀ ਹਵਾ ਦਾ ਆਨੰਦ ਮਾਣ ਲੈਣਗੇ। ਬਾਹਰਲੀ ਹਵਾ ਵੀ ਜ਼ਰੂਰੀ ਹੈ, ਚਾਹੇ ਪਸ਼ੂ ਹੈ ਚਾਹੇ ਪੰਛੀ ਹੈ, ਜੋ ਵੀ, ਚਾਹੇ ਪਸ਼ੂ ਹੈ ਚਾਹੇ ਪੰਛੀ ਹੈ, ਬਾਹਰਲੀ ਹਵਾ ਜ਼ਰੂਰੀ ਚਾਹੀਦੀ ਹੈਗੀ। ਤਰਾਂ ਵੀ ਲੱਗੀਆਂ ਪਈਆਂ ਹੋਣਗੀਆਂ।
ਤਰਾਂ ਲੱਗੀਆਂ ਪਈਆਂ ਹੋਣਗੀਆਂ ਆਪਣੀਆਂ, ਖਾ ਲਾਂਗੇ। ਅੱਜ ਬਣਾਇਆ ਜੀ ਆਪਾਂ ਰਾਇਤਾ, ਰਾਇਤਾ ਬਣਾਇਆ। ਜਿਹੜੀਆਂ ਤਰਾਂ ਨੇ ਨਾ, ਜਦੋਂ ਵੱਡੀਆਂ ਵੱਡੀਆਂ ਹੋ ਜਾਂਦੀਆਂ ਉਦੋਂ ਵਧੀਆ ਨਹੀਂ ਲੱਗਦੀਆਂ, ਮੈਨੂੰ ਤਾਂ ਕੱਚੀ ਤਰ ਵਧੀਆ ਲੱਗਦੀ ਹੈਗੀ। ਉਹ ਖੀਰੇ ਤਾਂ ਸੁੱਕ ਗਏ, ਦੋ ਲੱਗੇ ਪਏ ਸੀਗੇ। ਆਹ ਬਾਹਲੀਆਂ ਛੋਟੀਆਂ ਨੇ, ਹਰ ਮੈਂ ਤਾਂ ਹੀ ਤਰਾਂ ਵਧੀਆ ਲੱਗਦੀਆਂ ਨੇ। ਧੋ ਕੇ ਫਰਿੱਜ 'ਚ ਲਾ ਲਾਂਗੇ, ਰੋਟੀ ਖਾਣ ਵੇਲੇ ਨੂੰ ਠੰਡੀਆਂ ਹੋ ਜਾਣਗੀਆਂ। ਆਪਾਂ ਨਵਾ ਦੇਣਾ ਜੀ ਮੱਝਾਂ। ਤੇ ਥੋੜੇ ਬਹੁਤੇ ਜੀ ਕੱਪੜੇ ਰਾਤ ਮੈਂ ਸਾਰੇ ਧੋਤੇ ਸੀ, ਮੈਨੂੰ ਪਤਾ ਸੀਗਾ ਵੀ ਮੀਂਹ ਆਊਗਾ, ਮੀਂਹ ਦੱਸਿਆ ਹੋਇਆ, ਫਿਰ ਇੰਨਾ ਇੱਕ ਧੋਣੇ ਔਖੇ ਹੋ ਜਾਂਦੇ ਨੇ। ਲੋ ਜੀ, ਆਪਾਂ ਨੇ ਕੰਮ ਕਰ ਲਏ ਨੇ ਤੇ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਗੱਜਦਾ ਬੱਦਲ ਵਰਦਾ ਨਹੀਂ ਹੁੰਦਾ, ਕਲਯੁਗ ਦਾ ਸਮਾਂ ਜੀ। ਅੱਜ ਗੱਜਦਾ ਬੱਦਲ ਹੀ ਇੰਨਾ ਵਰਿਆ, ਇੰਨਾ ਵਰਿਆ, ਬਹੁਤ ਮੀਂਹ ਪੈ ਗਿਆ। ਮੀਂਹ ਪੈਂਦੇ ਦੇ ਵਿੱਚ ਬਸ ਵੀਡੀਓ ਵੀ ਨਹੀਂ ਬਣੀ, ਕਿਉਂਕਿ ਇੱਥੇ ਵੀ ਨਹੀਂ ਬੈਠਾ ਗਾ, ਬਾਸੜ ਸੀ ਜਾਣੀ ਕਿ ਉਹ ਕਣਸ ਤੇ ਇੱਕ ਬਾਸੜ ਆ ਗਈ ਸੀ। ਤੇ ਰੋਟੀ ਤਾਂ ਉਦੋਂ ਪਹਿਲਾਂ ਬਣ ਗਈ ਸੀ ਜਾਣੀ। ਤੇ ਮੱਝਾਂ ਮੀਂਹ ਦੇ ਵਿੱਚ ਹੀ ਮੱਝਾਂ ਨਮਾ ਨਮੂ ਕੇ ਕੱਖ ਕੰਡਾ ਕਰਿਆ। ਮੈਂ ਕਿਹਾ ਜਿਵੇਂ ਕੇਰਾਂ ਬਹਿ ਗਈ ਫਿਰ ਘੋਲ ਹੋ ਜਾਂਦੀ ਹੈ ਹਨਾ। ਤੇ ਵੀ ਆਪਦਾ ਜਿਹੜਾ ਰੂਟੀਨ ਆ ਕੰਮ ਦਾ ਵੀ ਉਹ ਆਪਾਂ ਨੇ ਕਰਨਾ ਹੀ ਕਰਨਾ ਹੁੰਦਾ ਗਾ। ਬਹੁਤ ਜ਼ਿਆਦਾ ਮੀਂਹ ਪਿਆ ਗਾ, ਕਲਯੁਗ ਦਾ ਸਮਾਂ ਜੀ। ਅੱਗੇ ਕਹੇ ਸਿਆਣੇ ਬਜ਼ੁਰਗ ਕਹੇ ਹੁੰਦੇ ਗੱਜਦਾ ਬੱਦਲ ਵਰਦਾ ਨਹੀਂ ਹੁੰਦਾ, ਤੇ ਅੱਗੇ ਨਹੀਂ ਵਰਦਾ ਸੀਗਾ। ਤੇ ਹੁਣ ਕਲਯੁਗ ਦਾ ਸਮਾਂ, ਹੁਣ ਵਰ ਗਿਆ। ਅੱਗੇ ਸਤਯੁਗ ਸੀ, ਹੁਣ ਕਲਯੁਗ ਆ ਹਨਾ। ਹੁਣ ਵੀ ਰੱਬ ਤਾਰੂ ਹੋਇਆ ਪਿਆ ਗਾ, ਕਹਿੰਦੇ ਹੁੰਦੇ ਨੇਗੇ ਮੀਂਹ ਆਊਗਾ। ਬਾਕੀ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਭੈਣੇ ਵੀ ਤੁਸੀਂ ਦਰਖਤਾਂ ਬਾਰੇ ਕਾਹਤੋਂ ਨਹੀਂ ਬੋਲਦੇ, ਵੀ ਤੁਸੀਂ ਦਰਖਤ ਲਾਓ। ਭੈਣੇ ਮੈਂ ਤਾਂ ਦੇਖੋ ਹਨਾ, ਕਿਸੇ ਦੇ ਕਹੇ ਤੋਂ ਕੋਈ ਦਰਖਤ ਨਹੀਂ ਲਾਉਂਦਾ ਹੈਗਾ। ਆਪਦੀ ਹਰ ਇੱਕ ਆਪਦੀ ਮਰਜ਼ੀ ਕਰਦਾ, ਖਾਸ ਕਰਕੇ ਭੈਣਾਂ ਤਾਂ ਜ਼ਰੂਰ ਆਪਦੀ ਮਰਜ਼ੀ ਕਰਦੀਆਂ ਨੇ, ਕਿਉਂਕਿ ਭੈਣਾਂ ਨੂੰ ਵਿਹੜਾ ਸੰਭਰਨੇ ਪੈਂਦੇ ਨੇ। ਘੱਟੋ ਘੱਟ ਮੇਰੇ ਵਿਹੜੇ 'ਚ ਦੇਖ ਲਓ ਕਿੰਨੇ ਦਰਖਤ ਨੇਗੇ। ਸਾਨੂੰ ਟੈਨਸ਼ਨ ਹੋ ਗਈ ਸੀ ਵੀ ਇੱਕ ਨਿੰਮ ਸਾਡੇ ਸੁੱਕ ਗਿਆ, ਵੀ ਕਾਹ ਤੋਂ ਸੁੱਕਿਆ, ਵੀ ਸਾਨੂੰ ਛਾਂ ਦਾ ਔਖਾ ਹੋ ਜੂ, ਕਿਉਂਕਿ ਪਹਿਲੇ ਪਹਿਰ ਤਾਂ ਸਾਨੂੰ 11 ਵਜੇ ਤੱਕ ਇੱਧਰ ਛਾਂ ਰਹਿੰਦੀ ਸੀ, ਪਿਛਲੇ ਪਹਿਰ ਉੱਧਰ ਰਹਿੰਦੀ, ਕਿਉਂ ਜਦੋਂ ਮੱਝਾਂ ਸਾਂਭਦੇ ਜਾਂ ਕੋਈ ਹੋਰ ਕੰਮ ਕਰਦੇ ਸੀ, ਛਾਂ ਹੋ ਜਾਂਦੀ ਦਰਖਤਾਂ ਦੀ। ਚੱਲ ਵਾਹਿਗੁਰੂ ਦੀ ਕਿਰਪਾ ਨਾਲ ਜੇ ਅੱਧਾ ਸੁੱਕ ਗਿਆ, ਚਲੋ ਜਿਹੜੇ ਹੁਣ ਡਾਹਣੇ ਨਵੇਂ ਫੁੱਟੇ ਨੇ, ਚੱਲ ਗਾਹਾਂ ਨੂੰ ਵੱਡੇ ਹੋ ਜਾਣਗੇ। ਤੇ ਬਾਕੀ ਨਾ ਜੇ ਆਪਾਂ ਕਹਿੰਦੇ ਆ ਕਿ ਸਾਡੇ ਕੋਠੇ ਤੇ ਵੀ ਦਰਖਤ ਬਹੁਤ ਸਾਰੇ ਲੱਗੇ ਹੋਏ ਸੀ, ਹੁਣ ਉਹ ਸਾਰੇ ਸੁੱਕ ਗਏ। ਹੁਣ ਅਸੀਂ ਸਾਡੀ ਆਪਣੇ ਘਰੇ ਵਾਲੀ ਬੇਰੀ ਆ, ਮੈਂ ਕਈ ਦਿਨ ਹੋ ਗਏ ਇਹਨਾਂ ਨੂੰ ਕਹਿੰਦੀ ਨੂੰ ਵੀ ਆਪਣਾ ਖੇਤ ਦਰਖਤ ਲਾਓ ਹਨਾ, ਉੱਥੇ ਵੀ ਦਰਖਤ ਸੁੱਕ ਗਏ, ਵੀ ਦਰਖਤ ਲਾਉਣੇ ਵੀ ਨੇ, ਅਸੀਂ ਵੀਡੀਓ ਵੀ ਜ਼ਰੂਰ ਬਣਾਵਾਂਗੇ ਜਦੋਂ ਅਸੀਂ ਕੋਠੇ ਕੋਲੇ ਦਰਖਤ ਲਾਏ। ਭੈਣਾਂ ਨੇ ਕਿਹਾ ਸੀ ਵੀ ਤੁਸੀਂ ਦਰਖਤ ਲਾਓ, ਵੀਡੀਓ ਬਣਾਓ, ਤੁਸੀਂ ਵੀ ਮੈਸੇਜ ਦਿਓ ਹਨਾ। ਤੇ ਮੈਂ ਮੈਸੇਜ ਇਹੀ ਦਿੰਦੀ ਹਾਂ, ਮੈਂ ਆਪ ਦਰਖਤ ਲਾਉਣੀ ਆ, ਅਸੀਂ ਖੇਤ ਵੀ ਦਰਖਤ ਲਾਉਣੇ, ਭਈ ਲਾਉਣੇ ਚਾਹੀਦੇ ਨੇ ਦਰਖਤ। ਊਂ ਅਗਲਾ ਕਰਦਾ ਆਪਦੀ ਮਰਜ਼ੀ ਆ, ਮੈਂ ਕਹਿਣੀ ਆ ਭਾਈ ਸਾਰੇ ਲਾਓ ਦਰਖਤ। ਸਾਰੇ ਛੱਲੀਆਂ ਖਾ ਲਈਆਂ, ਇੱਧਰੋਂ ਬਣਾਤਾ।
ਸਾਰੀਆਂ ਛੱਲੀਆਂ ਖਾਧੀਆਂ ਗਈਆਂ।
ਸਾਰੇ ਭੁੱਲ ਲਈ। ਸਵਾਦ ਨੇ ਨਾ।
ਦੋ ਜਿਹੜੀਆਂ ਕੱਲ ਵਾਲੀਆਂ ਪਈਆਂ ਤੇ ਉਹ ਵੀ। ਇਹਦੇ ਦਾਣੇ ਨਿਕਲਦੇ ਨੇ ਹੱਥ ਨਾਲ।
ਹੋਰ
ਵਧੀਆ ਹੋ ਗਿਆ, ਹੱਥਾਂ ਨਾਲ ਦਾਣੇ ਨਿਕਲਣ ਲੱਗ ਗਏ।
ਸਵਾਦ ਹੈ ਪੂਰੀ।
ਜਿੱਦਾਂ ਮੈਂ ਤੇਰਾ 10 8 ਦਿਨਾਂ ਨੂੰ ਸਾਗ ਚਾਰ ਪਾਵਾਂਗੇ, ਉਸ ਦਿਨ ਤਾਂ ਬਾਹਲੀ ਪੱਕ ਜੂ।
ਕੁਛ ਨਹੀਂ ਹੁੰਦਾ। ਕੁਛ ਨੀ।
ਗ੍ਰਾਈਂਡ ਹੋ ਜਾਣਗੇ ਦਾਣੇ ਵਿੱਚ।
ਹੂੰ।
ਲੋ ਜੀ, ਆਪਾਂ ਲਾਉਣੇ ਆ ਰੋਟੀ। ਰੋਟੀ ਨਾ ਮਿੱਠੀ ਰੋਟੀ ਲਾਉਣੇ ਆ ਗੁੜ ਵਾਲੀ।
ਆਹ ਤਾਂ ਫਿਰ ਜਮਾਂ ਪੱਕੀਆਂ ਪੱਕੀਆਂ ਲਿਆ ਦੇਖ ਕੇ, ਦੂਜੇ ਅੱਧ ਤੋਂ ਜ਼ਿਆਦਾ ਕੱਚੀਆਂ ਨੇ ਹਜੇ।
ਅੱਛਾ।
ਮੈਂ ਕਿਹਾ ਦੇਖ ਕੇ ਪੱਕੀਆਂ ਪੱਕੀਆਂ ਲਿਆ ਮੈਂ।
ਭਾਜਨ ਆ ਗਈ ਤੀ ਇੱਥੇ।
ਹੂੰ।
ਮੈਂ ਫਿਰ ਸਾਰੀਆਂ ਭੁੰਨ ਲਈਆਂ, ਸਾਰੇ ਛੱਲੀਆਂ ਛੁੱਲੀਆਂ ਖਾ ਕੇ ਹੁਣੀ ਗਈ ਆ ਭਾਜਨ ਨੂੰ ਕਿਹਾ ਸੀ ਮੈਂ ਰੋਟੀ ਖਾ ਕੇ ਵਗ ਜੀ।
ਕਹਿ ਛੱਲੀਆਂ ਚਾਹੀਦੀਆਂ ਨੇ ਹੋਰ, ਇਹ ਤਾਂ ਖਾਂਦੀਆਂ ਬਾਹਲੀਆਂ ਨੇ, ਤਾਂ ਹੋਈਆਂ ਨਹੀਂ ਜੇ।
ਹੈਂ?
ਭਾਣ ਕੇ
ਹਾਂ
ਭਾਣ ਕੇ ਤਾਂ ਹਜੇ ਹੋਈਆਂ ਨਹੀਂ ਹਲੇ।
ਹਾਂ, ਲਿਆ ਦੀ, ਕਹੀਂ ਲਿਆ ਦਿਓ
ਲਿਆ ਦੂੰਗਾ।
ਜਦੋਂ ਖੇਤ ਗਏ। ਉਹਨੂੰ ਰਾਣੀ ਨੂੰ, ਕਾਲੇ ਰਣਜੀਤ ਨੂੰ ਕਹੇ ਤਾਂ ਮੈਂ ਰਾਮਣੀ ਨੂੰ ਕਹਿ ਦੀ ਲੈ ਆਓ, ਫਿਰ ਤੂੰ ਕਾਲੀ ਨੂੰ ਲਿਆ ਦੀ। ਰਾਮਣੀ ਤੋਂ ਉਧਰ ਟਿੱਬਿਆਂ 'ਚ ਜਾਂਦਾ ਆਪਦੇ ਖੇਤ, ਤੋੜ ਲਿਓ। ਇੱਕ ਦਿਨ ਕਾਲੀ ਨੂੰ ਲਿਆ ਦੀ, ਸਾਰੀਆਂ ਭੈਣਾਂ ਨੂੰ ਲਿਆ ਦੀ। ਪਿੰਡ 'ਚ ਕਾਇ ਭੈਣਾਂ ਵਿਆਹੀਆਂ ਹੋਈਆਂ ਨੇ। ਹੈਂ ਰਾਮਣੀ
ਸਵਾਦ ਨੇ, ਮੈਂ ਵੀ ਅੱਜ ਖਾਧੀਆਂ ਨੇ।
ਆਮਣੀ ਨੂੰ ਲਿਆ ਦੇ ਦਾਂਗੇ ਜਾਂਦੀ ਨੂੰ। ਗਰਮੀ 'ਚ ਗਾ ਭੁੰਨਣ ਦਾ ਔਖਾ ਹੋ ਜਾਂਦਾ, ਜਾਂ ਇਹ ਚੀਜ਼ਾਂ ਸਿਆਲ 'ਚ ਚਾਹੀਦੀਆਂ ਨੇ।
ਸਿਆਲ 'ਚ ਵੀ ਹੁੰਦੀਆਂ ਨੇ।
ਹੈਂ, ਸਿਆਲ ਤੋਂ ਦੂਜੀ ਹੁੰਦੀਆਂ ਨੇ ਹਨਾ। 60 ਦਿਨ ਵਾਲੀ ਹੁੰਦੀ ਹੈ ਮੱਕੀ, ਇਹ ਵੀ 60 ਹੁੰਦੀ ਹੈ ਹਨਾ।
ਹੂੰ।
ਇਹਨੂੰ ਵੀ 60 ਕਹਿੰਦੇ ਨੇ।
ਇਹ 90 ਵਾਲੀ ਆ।
ਗਰਮੀ ਹੋ। ਲੋ ਜੀ ਪੱਕੋ ਆ ਤਾਂ ਮੈਂ ਪਤਾ ਜੋਰ ਲੱਸੀ ਟੋਕਰੇ ਖੰਨੀ ਦੇ ਕਰੇ ਨੇ ਜੋ ਮੈਨੂੰ ਗਰਮੀ ਆ ਰਹੀ ਸੀ।
ਐਨੀ ਤਾਂ ਹਵਾ ਚੱਲੀ ਜਾਂਦੀ ਹੈ। ਮੈਂ ਗੱਲ ਕਰਦਾ ਵੀ ਹਵਾ ਵਾਧੂ ਚੱਲਦੀ ਹੈ ਪੱਖੇ ਨਾਲ।
ਪਹਿਲਾਂ ਤੜਕੇ ਉਹ ਖੁਰਲੀਆਂ ਚ ਪਾਏ, ਹੁਣ ਰਾਤ ਨੂੰ ਬਾਹਰਲੇ ਸਾਡੇ ਝਾਕ ਗਿੱਲੇ ਤੇ ਬੰਨੂ। ਦੇਖੀ ਜਾਊ ਤੜਕੇ ਕੀ ਬਣੂਗਾ, ਖੂਹ ਲਾਉਣਗੇ ਕੀ ਲਾਉਣਗੇ ਕੱਚੇ ਥਾਂ ਤੇ ਤਾਂ ਕਾਹਨੂੰ ਇੰਨਾ ਮੱਛਰ। ਤੜਕੇ ਫਿਰ ਢੂਹੀ ਨੂੰ ਮੁੜਦੇ ਛੰਨਾ ਕਰ ਦੂੰ, ਸੰਨੀ ਕਰ ਦੂੰ। ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਸੰਨੀ ਕਰਤੀ, ਹੁਣ ਗੋਹਾ ਡੇਗ ਦੂੰਗੀ। ਬੰਦਿਆਂ ਦੇ ਕੰਮ ਮੀਂਹ ਚ ਘੱਟ ਜਾਂਦੇ ਨੇ, ਬੁੜੀਆਂ ਦੇ ਵਾਲੇ ਵੱਧ ਜਾਂਦੇ ਨੇ। ਸਾਫ ਸਫਾਈਆਂ ਦਾ ਵੱਧ ਜਾਂਦਾ, ਮਾਲ ਪਸ਼ੂ ਦਾ ਵੱਧ ਜਾਂਦਾ, ਗੋਹੇ ਕੂੜੇ ਦਾ ਵੱਧ ਜਾਂਦਾ।
ਆਪਣੇ ਗੋਹੇ ਜਿਹੇ ਗਿਆ ਚੱਕ ਦੇ ਵਿੱਚ ਡਿੱਗਣਗੇ ਸਾਰੇ ਆਹ।
ਕੀ ਸੁੱਕ ਜਾਣ ਤੇ ਚੱਕ ਦੂੰਗੀ।
ਟੋਏ ਚ ਸੁੱਕਣੇ ਕੀ ਨੇ ਇਹ? ਇਹਨਾਂ ਨੂੰ ਟੋਏ ਦੇ ਉੱਤੋਂ ਪਰਾਂ ਕਰ।
ਕਰ ਦੂੰਗੀ। ਹੋ ਇੰਨੀ ਗਰਮੀ ਧੌਣੀ ਧੌਣੀ ਹੋ ਗਈ।
ਕੇਰਾਂ ਸਿੱਟਦੇ ਨੇ, ਕੇਰਾਂ ਹੱਥ ਨੇ ਸਿੱਟਣਾ ਪੈਂਦਾ ਨਾ, ਫੇਰ ਲੋਟ ਕਰਦਾ। ਹੁਣ ਤਾਂ ਮੋਟਾ ਮੋਟਾ ਸਿੱਟਦੀ ਹਾਂ, ਹੱਥ ਨੇ ਸੰਭਰ ਕੇ ਸੁੱਟਣਾ, ਮੈਂ ਖੜਾ ਕਰ। ਹਵਾ ਜਿਹਨੂੰ ਲੱਗਦੀ ਨਹੀਂ, ਪਤਾ ਨਹੀਂ ਮੈਨੂੰ ਗਰਮੀ ਵਾਲੀ ਤੜਕ ਤੜਕ।
ਹਵਾ ਦਾ ਹਨੇਰ ਚੱਲਦਾ ਹੈ।
ਕੋਈ ਕਹਿ ਨਹੀਂ ਤੜਕੇ ਨੂੰ ਮਾਈ ਤੇ ਮੈਂ ਸਾਰੇ ਤੇ ਸਾਰੀ ਗੱਲ ਕਰਦੇ ਬੰਦ ਤਾਂ ਫੜ ਫੜ ਬਾਹਲਾ ਕਰਦਾ।
ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਹੁਣ ਫਾਇਦਾ ਨਹੀਂ ਕੋਈ ਪੱਖਿਆਂ ਦਾ।
ਜੇ ਜ਼ੋਰ ਬਾਹਰ ਲੱਗ ਕੰਮ ਤੇ।
ਮਸਾਂ ਠੰਡ ਹੋਈ ਆ, ਰੋਜ਼ ਹੀ ਚੱਲਣਾ ਪੱਖਿਆਂ ਨੇ।
ਰਾਤ ਕਿੰਨੀ ਗਰਮੀ ਤੀ, ਹਾਏ ਹਾਏ।
ਰਾਤ ਗਰਮੀ ਹੈਗੀ ਤੀ।
ਬਾਹਲੀ ਏਸੀ ਵਾਲੇ ਚ ਵੀ ਲੱਗੀ ਫਿਰ ਗਰਮੀ। ਬੱਚੇ ਸਾਨੂੰ ਗੋਹਾ ਵਾਲਾ ਕਰਦੇ ਆ, ਮਾਰ ਮਾਰ ਢੇਰ ਲਾ ਦਿੰਦੇ। ਇੱਕ ਬਿੱਠਲ
ਸਾਰੇ ਧੋਏਂਗੀ ਹੁਣ? ਹੈਂ?
ਧੋਣੀ ਪੈਣਗੇ।
ਉਹ ਟੋਕਰੇ ਵਾਲੇ ਵੀ ਧੋਏਂਗੀ? ਮਾਨਤ ਕੀ ਕਰਦੀ ਫਿਰਦੀ ਐ? ਕਿੱਧਰ ਜਾਂਦੀ ਐ ਦੱਸੀ?
ਬੱਬੂ ਕੋਲੇ ਜਾਂਦੀ ਕੋਠੇ ਤੇ।
ਕਿੱਧਰ ਜਾਂਦੀ ਐ ਮੈਨੂੰ ਦੱਸ ਦੇ। ਬੱਬੂ ਲਵੇ ਕਿੱਥੇ? ਕੋਠੇ ਤੇ ਜਾਣੀ ਐ?
ਰਾਵੀ ਤਾਂ ਮਿੱਟੀ ਚਾਹ ਕਾਪੀ ਲਾ ਜਾਂਦਾ।
ਉਹ ਭੱਜ ਗਈ ਦੇਖੀ ਕੋਠੇ ਤੇ, ਉਹ ਚੜ ਗਈ। ਉਹ ਚੜ ਗਈ, ਉਹ ਚੜ ਗਈ ਕੋਠੇ ਤੇ।
ਵਗ ਜਾ, ਵਗ ਜਾ, ਡਿੱਗਣਾ ਪਈ।
ਵੀ ਦੇਖੀ ਕਿੰਨੀ ਭੱਜਦੀ ਐ।
ਜਾ ਜਾ।
ਦੇਖੀ ਇਹ ਹੋ ਗਈ, ਭੱਜ ਗਈ ਕੋਠੇ ਤੇ, ਭੱਜ ਗਈ ਕੋਠੇ ਤੇ।
ਕੀ ਰੱਬ
ਆ ਟੋਕਰੀ ਵਾਲੇ ਵੀ ਲਾ ਕੇ ਧੋਏਂਗੀ ਉਹਨੂੰ।
ਧੋਣੀ ਧੋਣੀ ਆ।
ਰੇਤਾ ਹੀ ਰੇਤਾ ਕਰ ਗਿਆ ਰੱਬ।
ਹੋਰ ਮਿੰਟ ਚ ਨਾ ਕੋਈ ਗੱਲ ਨਾ ਕਹਾਣੀ।
ਮੈਂ ਹੈਰਾਨ ਮੰਨਦੀ ਆ ਵੀ ਇੰਨਾ ਮੀਂਹ ਪਿਆ ਤੜਕੇ, ਰੇਤਾ ਕਿੱਥੋਂ ਆ ਗਿਆ ਹੈ?
ਕਿਹੜਾ ਮੀਂਹ ਚ ਡਿੱਗਿਆ ਸੀ?
ਮੀਂਹ 'ਚ ਰੇਤਾ ਡਿੱਗਦਾ ਹੁੰਦਾ।
ਕਿਹੜਾ ਮੀਂਹ ਚ ਡਿੱਗਿਆ ਸੀ?
ਆਹ ਰੋਟੀ ਪਕਾ ਕੇ ਲੈ ਇੱਥੋਂ ਹੁਣ ਸਾਫ਼ ਕਰਿਆ ਤੇ ਕੀ ਕਰੂ ਕੋਈ? ਉਹ ਪੜਦੇ ਜੇ ਮੈਂ ਸੱਲੀਆਂ ਦੇ ਫੇਰ ਭੁੱਲ ਗਈ ਲੈਣਾ।
ਪਾਉਣੀ।
ਮੇਰੇ ਤਾਂ ਚੁੰਨੀ ਫੇਰ ਗੋਹੇ ਵਾਲੀ ਹੋ ਗਈ।
ਮਿੰਟ 'ਚ ਰੇਤਾ ਹੀ ਰੇਤਾ ਹੋ ਗਿਆ।
ਗਰਮੀ 'ਚ ਹੈ।
ਮਿੰਟ 'ਚ ਹੀ ਰੇਤਾ ਰੇਤਾ ਹੋ ਗਿਆ।
ਹੋਰ ਮੈਂ ਤਾਂ ਹੁਣ ਆਹ ਚੁੰਨੀ ਵੀ ਮਸ਼ੀਨ 'ਚ ਸੁੱਟ ਕੇ ਆਉਣੀ, ਇਹ ਕੱਪੜਾ ਪਾਣੀ ਕੱਢ ਕੇ ਆਉਣਾ।
ਪੱਤੇ ਤੇਰੇ ਖੜਨ ਤਾਂ ਦੇਣੇ ਨਹੀਂ ਵੀ।
ਇੱਧਰ ਹੀ ਵਾਧੂ ਨੇ।
ਇਹ ਤਾਂ ਕਾਏ ਵਾਲੀ ਬਾਹਰ ਇਕੱਠੇ ਕਰਕੇ ਤੜਕੇ ਦੇ 10 ਵਜੇ ਤੇ ਲੱਗੀ ਪਈ ਪਾਣੀ। ਤੁਸੀਂ ਕਿਹੜਾ ਮਿੱਠੀਆਂ ਰੋਟੀਆਂ ਖਾ ਕੇ ਹੁਣ ਤੇ ਲੱਗੂ ਵੀ।
ਕਿੰਨੀਆਂ ਕਿ ਮਿੱਠੀਆਂ ਦਿਆ ਕਿੰਨੀ ਕੁ ਬੀਬੀ ਹੋ ਗਿਆ ਤੇਰਾ ਤਾਂ ਅੰਦਰ ਵੜੂ ਉਹ ਸਾਰਾ।
ਜਾਣ ਦੇ, ਜਾਣ ਦੇ, ਉੱਧਰ ਹੀ ਕਰਿਆ ਉੱਧਰ।
ਹੈਂ?
ਉੱਧਰ ਹੀ ਜਾਂਦੀ ਆ ਸਾਰਾ।
ਆ ਸਿਆਲ ਚ ਪੱਤੇ ਝੜਦੇ ਵੇ ਤਾਂ ਝੜੇ ਨਹੀਂ ਹੈਗੇ, ਹੁਣ ਹੁਣ ਝੜੀ ਜਾਂਦੇ।
ਉਹ ਉੱਧਰ ਲੱਗਿਆ ਤਾਂ ਹੁਣ ਪਤਾ ਨੀ ਵੇਦ ਖਤਮ ਹੋ ਗਿਆ ਇਹਨਾਂ ਦਾ।
ਜੇਦ ਕੱਟ।
ਉਹ ਪਤਾ ਨੀ ਹੁਣ ਤਾਂ ਵੇਦ ਖਤਮ ਹੋ ਗਿਆ ਹੁਣ। ਅੱਜ ਗਾਹ ਪਾ ਰੱਖਿਆ ਤੜਕੇ ਦੇ ਨੇ।
ਮਿੱਠੀਆਂ ਰੋਟੀਆਂ ਨਾ ਖਾਂਦੇ।
ਨਾ ਹੱਚੀ ਇਹਦੀ ਬੇਦ ਹੀ ਖਾਤਾ ਤਾਂ ਧੋਤਾ ਧੋਤਾ ਗਿਆ ਜਿਹੜਾ ਚੀਪਿਆ ਹੋਇਆ ਸੀ ਨਾਲ।
ਤਾਂ ਹੀ ਤਾਂ ਕੀ ਗੱਲ ਹੋ ਗਈ, ਕੀ ਬਾਤ ਹੋ ਗਈ?
ਅੱਜ ਰੁੱਝੀ ਜਾਂਦੇ ਨੇ। ਅੱਕਲ ਤਾਂ ਨਹੀਂ ਆਈ ਜਾਂਦੀ ਨਾ ਗਰਮੀ।
ਬੀਬੀ ਪੱਤੇ ਲਿਜਾਈ ਜਾਂਦੀ ਆ, ਉਹ ਹਵਾ ਅੰਦਰ ਲਿਜਾਈ ਜਾਂਦੀ ਹੈ।
ਖੜ ਜਾਂਦੇ, ਹਵਾ ਫੇਰ ਕਰ ਦਾਂਗੇ। ਇਹ ਤਾਂ ਹਵਾ ਨਾਲ ਹੋ ਗਏ।
ਹਵਾ ਖੜਨ ਤਾਂ ਦਿੰਦੀ।
ਜਾਂ ਤਾਂ ਰਸੋਈ ਚ ਵਗ ਜਾਣ ਇੱਕ ਥਾਂ ਆ।
ਉੱਥੇ ਹੀ ਕਰੂੰ ਇਕੱਠੇ।
ਬਸ ਪਾਵੇਂ।
ਆਮਣੀ ਨੂੰ ਆਖਿਆ ਸੀ ਬਾਹਰੇ ਆ ਜਾ, ਮੈਂ ਕਿਹਾ ਉੱਥੇ ਗਰਮੀ ਉਹ ਤਾਂ ਸੇਕ ਮਾਰਦਾ ਉੱਥੇ, ਅੱਜ ਤਾਂ ਹਵਾ ਲੈ ਲੈ।
ਬੈਠੀ ਰਹਿਣ ਦੇ। ਅੰਦਰਲੇ ਪੱਖੇ ਦੀ ਹਵਾ ਠੰਡੀ ਹੈ। ਕੈਂਪਰ ਤੇ ਵੀ ਏਡੀ ਰੇਤਾ ਚੜ ਗਿਆ, ਐਡੀ ਏਡੀ ਰੇਤਾ ਚੜ ਗਿਆ।
ਉਹ ਤਾਂ ਮੈਂ ਧੋਊਂਗੀ ਸਾਰੇ, ਰੇਤਾ ਹੀ ਰੇਤਾ ਹੋਊਗਾ ਭਾਂਡੇ।
ਐੜੀ ਐੜੀ ਰੇਤਾ ਹੈ। ਐੜੀ ਐੜੀ ਰੇਤਾ ਹੈ।
ਕੈਂਪਰ ਤੇ ਵੀ ਇੰਨਾ ਮੀਂਹ ਪੈ ਕੇ।
ਐੜੀ ਐੜੀ ਰੇਤਾ ਹੈ ਨਾ।
ਹਾਏ।
ਐੜੀ ਐੜੀ ਰੇਤਾ ਚੜ ਗਿਆ।
ਐਡੀ ਐਡੀ ਰੇਤਾ ਚੜ ਗਿਆ ਭਈਆ ਵਾਂਗ।
ਰੇਤਾ ਚੜ ਗਈ।
सरदार जी, कौन सा सुन रहे हो?
ਬਾਪੂ ਕਾਟੂ ਆਈ ਨੀ।
ਹੈਂ?
ਰਾਮੂ ਦੀ ਵਿਚਾਰੇ ਨੂੰ।
ਬਾਪੂ ਕਾਟੂ ਆਈ ਨੀ।
ਕਾਟੂ ਆਈ ਨਹੀਂ।
ਕਿੰਨਾ ਵਧੀਆ ਸੁਭਾਅ ਹੁੰਦਾ ਸੀ ਉਹਦਾ, ਹਨਾ?
ਇਹਦਾ ਨਾਮ
ਕੀ ਲੈਣਾ ਹੈ? ਪਾਣੀ ਪੀਣਾ ਹੈ?
ਕਿਹਨੇ ਪੀਣਾ?
ਕਿਹਨੇ ਪੀਣਾ ਹੈ?
ਬਰਾਦਰ ਨੇ।
ਮੈਨੂੰ ਮਗਾ, ਮੈਨੂੰ ਦੋ ਪਾਣੀ।
ਹੈਂ?
ਪੀਣੀ ਆ ਮੈਨੂੰ।
ਤੈਂ ਪੀਣੀ ਹੈ? ਭਈਆ ਵਾਂਗੂ ਪੀਣੀ ਹੈ।
ਮੈਂ ਪਾਣੀ ਪੀਣੀ ਆ, ਕਹਿੰਦੀ ਮੈਨੂੰ ਦਿਓ।
ਪਾਣੀ ਪੀਣੀ, ਜਿਹੜੀ ਮਿੱਠੀਆਂ ਰੋਟੀ ਖਾਂਦੇ, ਪਰ ਮਿੱਠੀ ਰੋਟੀ ਖਾਧੀ ਨੀ।
ਹੈਂ ਵੀ? ਕਹਿੰਦੀ ਮੈਂ ਪਾਣੀ ਪੀਣੀ ਆ, ਮੈਨੂੰ ਦਿਓ। ਮੈਂ ਖੜੀ ਆ, ਕਹਿੰਦੀ ਮੈਂ ਪਾਣੀ ਪੀਣੀ ਆ।
ਤੋਤਾ ਬਾਟਾ। ਕੱਲ ਕੁੱਤੇ ਆ ਗਏ ਤੀ, ਕੱਲ ਕੁੱਤੇ ਆ ਗਏ ਤੀ।
ਮੈਂ ਪਾਣੀ ਪੀਣੀ ਹੈ।
ਨਹੀਂ, ਮਾਮੇ ਨਾਲ ਪਵੇਂਗੀ ਹੈ? ਮਾਮੇ ਨਾਲ ਕਾਹਤੋਂ ਨੀ ਪੈਂਦੀ?
ਕਿਉਂ ਨੀ ਪੈਂਦੀ?
ਉਧਰ ਦੱਸ ਦੇ, ਮਾਮੇ ਨਾਲ ਕਾਹਤੋਂ ਨੀ ਪੈਂਦੀ ਵੀਡੀਓ 'ਚ?
ਉਹ ਭੱਜ ਗਈ ਬਾਈ, ਨਹੀਂ ਦੱਸਦੀ ਅਗਲੀ। ਸਿਆਣੀ ਪਤਾ ਕਿੰਨੀ ਆ, ਉਹ ਨਹੀਂ ਦੱਸਦੀ।
ਲੋ ਜੀ, ਆਪਾਂ ਬਣਾਵਾਂਗੇ ਕਾਲੇ ਛੋਲੇ। ਇੱਧਰ ਆਪਣਾ ਜੀਰਾ ਭੁੱਜ ਗਿਆ ਤੇ ਇਹਦੇ ਵਿੱਚ ਆਪਾਂ ਗ੍ਰਾਈਂਡ ਕੀਤਾ ਹੋਇਆ ਮਸਾਲਾ ਪਾਵਾਂਗੇ। ਆਮਣੀ ਕਰਦੀ ਹੈ ਵੀਡੀਓ ਐਡਿਟ ਆਪਦੀ। ਲਸਣ, ਪਿਆਜ਼, ਜੀਰਾ ਪਾਤਾ।
ਕਿੱਧਰ ਭੱਜੀ ਫਿਰਦੀ ਐ ਦੇਖੀ? ਠੰਡ ਆ ਅੱਜ, ਉੱਡੀ ਫਿਰਦੀ ਐ।
ਮਸਤੀ ਫਿਰਦੀ ਆ ਠੰਡ ਚ ਅੱਜ।
ਕੱਲ ਤਾਂ ਗਰਮੀ ਨੇ ਮਚਾਈ
ਦੋ ਦਿਨ ਕੱਢਣੇ ਹੀ ਕੱਢਣੇ, ਬਹੁਤ ਔਖੇ ਕੱਢੇ ਨੇ ਦੋ ਦਿਨ। ਅੱਜ ਮੀਂਹ ਪੈ ਗਿਆ, ਠੰਡ ਹੋ ਗਈ। ਤਰਸੇਮ ਦੇ ਅਚਾਰ ਨਾਲ ਹੀ ਪੈ।
ਕੀ ਕਹਿਣੀ ਐ?
ਦੋ ਦਿਨ ਅਚਾਰ ਪਾਇਆ।
ਕੀ ਕਹਿਣੀ ਐ?
ਗਰਮੀ ਥੋੜੀ ਕਰੀ ਐ।
ਕੀ ਕਹਿਣੀ ਐ? ਹੈਂ? ਕੀ ਕਹਿਣੀ ਐ? ਹੈਲੋ ਕਹਿਣੀ ਐ? ਕਹਿੰਦੀ ਹੈਲੋ। ਪੌੜੀਆਂ 'ਚ ਖੜੀ ਐ।
ਲੋ ਜੀ, ਆਪਾਂ ਸਵਾਦ ਅਨੁਸਾਰ ਪਾ ਦਿੱਤਾ ਨੂਣ, ਮਿਰਚ। ਇਹਨੂੰ ਆਪਾਂ ਖੂਬ ਭੁੰਨਾਂਗੇ ਜਿੰਨਾ ਚਿਰ ਆਪਣਾ ਤੇਲ ਨਹੀਂ ਛੱਡਦਾ ਮਸਾਲਾ।
ਇੱਥੇ ਖੜੀ ਕੀ ਚੋਰੀ ਚੋਰੀ ਝਾਕਦੀ ਐ?
ਓਏ ਡਿੱਗ ਪਏਗਾ।
ਬੱਚਿਆਂ ਨਾਲ ਹੀ ਰੌਣਕਾਂ ਨੇ, ਜਦੋਂ ਵਗ ਜਾਣਗੇ ਸੁੰਨਾ ਸੁੰਨਾ ਘਰ ਕਰ ਦੇਣਾ। ਊਈਂ ਤਾਂ ਨਹੀਂ ਕਿਹਾ ਕਿਸੇ ਨੇ, ਇੱਕ ਨਿਆਣਾ ਸੌ ਸਿਆਣਾ।
ਕਾਲੀਆ, ਹੈਲੋ ਚਾਚੀ।
ਕੀ ਕਹਿੰਦੀ ਹੈ?
ਹੈਲੋ।
ਹੈਲੋ ਫਰੈਂਡ। ਕਿਵੇਂ?
ਹੈਲੋ ਖਾਗੀ।
ਹੈਲੋ ਫਰੈਂਡ ਕਹਿੰਦੀ ਹੈ। ਠੀਕ ਹੈ। ਆਪਾਂ ਰਿੱਝੇ ਹੋਏ ਛੋਲੇ ਪਾ ਦਿੱਤੇ। ਤੜਕਾ ਚੜ ਗਿਆ, ਸਿੱਕਾ ਲੱਗ ਗਿਆ ਸਭ ਨੂੰ। ਲਓ ਜੀ, ਆਹ ਰਗੜੇ ਹੋਏ ਨੇ ਛੋਲੇ। ਇੱਕ ਕੱਪ ਪਾਣੀ ਦਾ ਇਹ ਚ ਹੋਰ ਪੈ ਜੂਗਾ। ਦੋ ਪਾਵਾਂਗੇ ਆਲੂ ਮਾਨਤ ਨੂੰ। ਤੜਕਾ ਲਾ ਦਿੱਤਾ, ਭਾਂਡੇ ਆਪਾਂ ਧੋ ਕੇ ਧਰ ਦੇਣੇ ਉਧਰ। ਆਲੂ ਧੋ ਕੇ ਪਾ ਦੇਣੇ, ਇੱਕ ਕੱਪ ਇਹ 'ਚ ਪਾਣੀ ਦਾ ਪਾ ਦਾਂਗੇ। ਸੰਘਣੀ ਸੰਘਣੀ ਤਰੀ ਬਣ ਜੂਗੀ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ। ਜੇ ਵੀਡੀਓ ਵਧੀਆ ਲੱਗੀ ਹੈ ਨਾ, ਤਾਂ ਕਮੈਂਟ ਕਰ ਦਿਓ। ਠੀਕ ਹੈ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।